ਯੂਰੀਆ ਖਾਦ ਕਿੰਨੀ ਪਾਉਂਦੇ ਆ, ਫਾਸਫੋਰਸ ਕਿੰਨੀ ਪਾਉਂਦੇ ਆ। ਇਹ ਤਾਂ ਨਹੀਂ ਕਿ ਤੁਸੀਂ ਫਾਸਫੋਰਸ ਜਾਂ ਯੂਰੀਆ ਜ਼ਰੂਰਤ ਤੋਂ ਵੱਧ ਪਾ ਰਹੇ ਆ, ਦੂਜੇ ਤੱਤਾਂ ਵੱਲ ਧਿਆਨ ਨਹੀਂ ਦੇ ਰਹੇ। ਕਣਕ ਦੇਖਣ ਨੂੰ ਪੂਰੀ ਤਕੜੀ ਹਰੇਵਾਈ ਮਾਰਦੀ ਹੈ, ਮਗਰੋਂ ਆ ਕੇ ਉਹ 'ਚੋਂ ਨਿਬੜਦਾ ਕੁਛ ਨਹੀਂ, ਜਾਂ ਝੋਨੇ ਦੇ ਵਿੱਚ ਵੀ ਐਵੇਂ ਹੁੰਦਾ ਕਈ ਵਾਰੀ। ਤਾਂ ਇਹ ਚੀਜ਼ਾਂ ਸਾਡੀ ਦੇਖਭਾਲ 'ਤੇ ਨਿਰਭਰ ਕਰਦੀਆਂ, ਕਿਉਂਕਿ ਮੌਸਮ ਜਿਹੜਾ ਹੈਗਾ ਇੱਕੋ ਜਿਹਾ ਹੀ ਰਹਿਣਾ, ਚਾਹੇ ਉਹ ਗਰਮੀ ਪੈਂਦੀ ਹੈ, ਚਾਹੇ ਉਹ ਕੋਰਾ ਨਸਾਰੇ 'ਤੇ ਪੈਂਦਾ, ਪਰ ਝਾੜ ਵੱਖੋ ਵੱਖ ਰਹੂਗਾ। ਇਹ ਨਹੀਂ ਹੈਗਾ ਕਿ ਝਾੜ ਜੇ ਹੁਣ ਔਸਤ ਜੇ ਆਪਾਂ ਲਾ ਲਈਏ, 2018-19 ਕਣਕ ਦੀ ਔਸਤ 52 ਮਣ ਦੀ ਪਈ ਪੰਜਾਬ ਦੀ, 2019-20 ਦੇ ਵਿੱਚ 50 ਮਣ, 2017-18 'ਚ ਸੀਗੀ 51 ਮਣ ਅਤੇ 2022-23 ਦੀ ਔਸਤ 47 ਮਣ। ਤਾਂ ਇਹਦੇ ਵਿੱਚ ਇਹ ਤਾਂ ਹੈ ਨਹੀਂ ਕਿ ਸਾਰਿਆਂ ਦਾ 47 ਮਣ ਔਸਤ ਝਾੜ ਆਇਆ, ਕੁਛ ਉਹਦੇ ਵਿੱਚ 60-65 ਮਣ ਵਾਲੇ ਸੀਗੇ ਅਤੇ ਕੁਛ ਉਹ 'ਚ 40-42 ਮਣ ਵਾਲੇ ਸੀਗੇ। ਫੇਰ ਔਸਤ ਜਾ ਕੇ 50 ਮਣ ਦੀ ਪੈਂਦੀ, ਜਾਂ 70 ਮਣ ਵਾਲੇ ਆ ਗਏ, ਕੁਛ 55 ਮਣ ਵਾਲੇ, 45 ਵਾਲੇ। ਸੋ ਮੇਰਾ ਕਹਿਣ ਦਾ ਮਤਲਬ ਕੀ ਹੈ ਕਿ ਆਪਾਂ ਦੇਖਭਾਲ ਦੇ ਵਿੱਚ ਹੁਣ ਨਦੀਨਾਂ ਦਾ ਇੱਕ ਵੱਡਾ ਗੁੱਲੀ ਡੰਡਾ ਜਿਹੜਾ ਹੈਗਾ ਜਾਂ ਹੋਰ ਨਦੀਨ ਨੇ ਕਣਕ ਦੇ ਵਿੱਚ ਕਿੰਨਾ ਸਮਾਂ ਉਹ ਪ੍ਰਭਾਵੀ ਰਹਿੰਦੇ ਆ। ਫਰਜ਼ ਕਰ ਲਓ ਆਪਾਂ ਬਿਜਾਈ ਟਾਈਮ ਕੰਟਰੋਲ ਕਰ ਲਏ, ਜਾਂ ਪਹਿਲੇ ਪਾਣੀ 'ਤੇ ਕੰਟਰੋਲ ਕਰ ਲਏ, ਜਾਂ 60-70 ਦਿਨ ਤੱਕ ਆਪਣੇ ਖੇਤ 'ਚ ਖੜ੍ਹੇ ਆ, ਇਹਨਾਂ ਦਾ ਵੀ ਝਾੜ 'ਤੇ ਵੱਡਾ ਪ੍ਰਭਾਵ ਕਿਸਾਨ ਵੀਰੋ ਪੈਂਦਾ, ਚਾਹੇ ਉਹ ਲੁਕਵੇਂ ਢੰਗ 'ਚ ਪੈਂਦਾ, ਆਪਾਂ ਨੂੰ ਨਜ਼ਰ ਨਹੀਂ ਆਉਂਦਾ। ਕਣਕ ਵੀ ਨਾਲ ਉਹੋ ਜਿਹੀ ਖੜ੍ਹੀ ਹੈ, ਵਿੱਚ ਗੁੱਲੀ ਡੰਡਾ ਵੱਡਾ ਵੱਡਾ ਖੜ੍ਹਾ।